ਪੇਰੂ ਉਹਦੇ ਵਿੱਚ ਜਿੰਨੇ ਮੁੰਡੇ ਸੀਗੇ ਸਾਰੇ ਇਕੱਠਿਆਂ ਨੂੰ ਪੁਲਿਸ ਨੇ ਛਾਪਾ ਮਾਰ ਲਿਆ ਪੁਲਿਸ ਚੱਕ ਕੇ ਲੈ ਗਏ ਮਨਪ੍ਰੀਤ ਜੀ ਮਾਤਾ ਜੀ ਪਹਿਲਾਂ ਤਾਂ ਆਪਣਾ ਤੁਸੀਂ ਨਾਮ ਦੱਸਦੇ ਪਰਮਜੀਤ ਕੌਰ ਜੀ ਮੈਂ ਤੁਹਾਡੇ ਜਿਹੜੇ ਬੇਟੇ ਦੇ ਨਾਲ ਘਟਨਾ ਵਾਪਰੀ ਹੈ ਤੁਹਾਨੂੰ ਦੱਸੋਗੇ ਥੋੜਾ ਕਿਵੇਂ ਵਾਪਰੀ ਹੈ ਭਰਤੀ ਸੰਤਵਾਸਨੋ ਕਸਰਪਾਤਨ ਗਿਆ ਪੇਰੂ ਉਹਦੇ ਵਿੱਚ ਜਿੰਨੇ ਮੁੰਡੇ ਸੀਗੇ ਸਾਰੇ ਇਕੱਠਿਆਂ ਨੂੰ ਪੁਲਿਸ ਨੇ ਛਾਪਾ ਮਾਰ ਲਿਆ ਤਾਂ ਲੱਗੇ ਕਈ ਦਿਨ ਬਾਅਦ ਸਾਨੂੰ ਪਤਾ ਲੱਗਿਆ ਜਦੋਂ ਫੋਨ ਬੰਦ ਆਉਣ ਲੱਗਿਆ ਸਾਨੂੰ ਕਿਸੇ ਮੁੰਡੇ ਨੇ ਦੱਸਿਆ ਥੋੜਾ ਜਿਹਾ ਕੇ ਆ ਕੇ ਲੱਗੀ ਮਨਪ੍ਰੀਤ ਨੂੰ ਬਾਕੀ ਸਾਨੂੰ ਇਹ ਦੁਬਾਰੇ ਕੁਝ ਨਹੀਂ ਪਤਾ ਹੈਗਾ ਕੀ ਗੱਲਬਾਤ ਹੋਈ ਹੈ ਕੀ ਨਹੀਂ ਹੋਈ ਹੈ ਬਸ ਮੇਰੇ ਤੇ ਹੀ ਹੱਥ ਜੋੜ ਕੇ ਬੇਨਤੀ ਹੈ ਮੇਰਾ ਬੱਚਾ ਘਰ ਆਉਣਾ ਚਾਹੀਦਾ ਮੇਰਾ ਬੱਚਾ ਮੇਰੇ ਕੋ ਸੁਣਾ ਕਿੰਨਾ ਸਮਾਂ ਹੋ ਗਿਆ ਉਹਨੂੰ ਬਣ 1.5 ਸਾਲ ਹੋ ਗਏ ਜੀ ਅੰਦਰ ਤੇਲ ਚ ਤੁਹਾਡੇ ਨਾਲ ਗੱਲਬਾਤ ਹੋ ਜਾਂਦੀ ਕਦੇ ਨਹੀਂ ਜੀ ਖੁੱਲ ਕੇ ਸਾਡੇ ਨਾਲ ਗੱਲਬਾਤ ਹੋਈ ਹੈ ਰਕੜੀ ਨਮੇਜ ਗੱਲ ਹੋਈ ਹੈ ਜੀ ਬਸ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਜੀ ਇਸ ਮਹਾਸਿੰਘ ਸੰਸਥਾ ਨੂੰ ਇਹ ਕੇਸ ਲੜਦੀਆਂ ਜਾਂ ਕੋਈ ਸਰਕਾਰੀ ਅਧਿਕਾਰੀ ਹੈ ਸਰਦਾਰ ਨੂੰ ਕੋਈ ਅਪੀਲ ਕੀਤੀ ਜਾਂ ਕਰਨੀ ਚਾਹੁੰਦੇ ਹਾਂ ਹਾਂ ਜੀ ਕਰਨੀ ਚਾਹੁੰਨੀ ਕੀਤੀ ਤਾਂ ਨਹੀਂ ਜੀ ਮੈਂ ਤਾਂ ਇਹ ਕਹਿਣਾ ਚਾਹੀਏ ਜੀ ਮੇਰੀ ਹੱਥ ਜੋੜ ਕੇ ਬੇਨਤੀ ਮੇਰੇ ਬੇਟਾ ਬਸ ਘਰ ਆ ਜੀ ਜੀ ਸਰਕਾਰ ਸਾਡੀ ਦਾ ਠੀਕ ਹੈ ਮੈਂ ਤਾਂ ਨਹੀਂ ਆਪਣੇ ਆਪ ਨੂੰ ਕੁਝ ਕਰ ਲੈਣਾ ਜੀ ਮੈਂ ਰਹਿ ਨਹੀਂ ਸਕਦੀ ਹੈ ਬੇਟੇ ਦਾ ਵਿਆਹ ਹੋਇਆ ਹੋਇਆ ਜੀ ਨਹੀਂ ਜੀ ਹੋਇਆ ਨਹੀਂ ਹੈ ਮੇਰਾ ਸ਼ੁਮੇ ਕੁਮਾਰਾ ਜੀ ਕਿੱਥੇ ਰਹਣ ਆ ਬਾਈ ਮਾਚੜੋ ਸਭ ਰਹਿਣ ਆ ਲੈਂਦਾ ਕੋਣ ਸੀ ਅੱਛਾ ਕੀ ਘਟਨਾ ਵਾਪਰੀ ਆ ਤੁਹਾਡੇ ਭਾਈ ਨਾਲ ਮੇਰਾ ਬ੍ਰਦਰ ਬਾਦ ਦਬਈ ਚ ਕੰਮ ਕਰਨ ਲਈ ਗਿਆ ਸੀਗਾ ਜੀ ਸਾਨ ਦਾ ਦੁੱਖਦੋਂਗੇ ਉਹ 2020 ਦੇ ਵਿੱਚ ਗਿਆ ਸੀ ਜੀ ਅੱਛਾ ਹਾਂਜੀ ਕੀ ਨਾਮ ਆ ਤੁਹਾਡੇ ਭਰਾ ਦਾ ਮੇਰੇ ਬਜ਼ੋ ਨਾਮ ਮਨਪ੍ਰੀਤ ਸਿੰਘ ਹੈ ਜੀ ਕਿੰਨੀ ਉਮਰ ਉਹ ਉਦੀ ਉਮਰ ਕੁਲ ਭੋਗੇ 25 26 ਸਾਲ ਹੋ ਗਏ ਕਿੰਨਾ ਸਮਾਂ ਹੋ ਗਿਆ ਬਾਹਰ ਗਿਆ ਉਹਨੂੰ 3 ਸਾਲ ਤੋਂ ਪਰ ਹੋ ਗਏ ਜੀ ਨੂੰ ਕਿਸੇ ਕੰਪਨੀ ਦੇ ਥਰੂ ਗਏ ਸੀ ਹਾਂਜੀ ਕੰਪਨੀ ਥਰੂ ਗਏ ਸੀ ਤੁਸੀਂ ਅੱਛਾ ਹੁਣ ਦੱਸੋ ਕੀ ਟਿਕਣਾ ਵਾਪਰੀ ਹੈ ਉੱਥੇ ਉਹ ਰੂਮ ਮੇਟ ਰਹਿੰਦਾ ਸੀ ਕਿ ਨਾਲ ਦੀ ਤੇ ਉਹ ਰੂਮ ਮੇਟ ਨਾਲ ਦੀ ਆਪਣੇ ਡਰਗ ਬਰ ਕਰਦੇ ਸੀਗੇ ਉਹਦੇ ਨਾਲ ਹੀ ਨਾ ਪੁਲਿਸ ਤੱਕ ਲਿਗਰੋਣੀ ਰੂਮ ਚੋਂ ਤੁਹਾਨੂੰ ਕਿਵੇਂ ਪਤਾ ਲੱਗਿਆ ਉਸ ਤੋਂ ਥੋੜਾ ਜਿਹਾ ਪਹਿਲਾਂ ਸਾਨੂੰ ਫੋਨ ਕੀਤਾ ਸੀਗਾ ਉਹਨੇ ਕੰਦਾ ਮੇਰੇ ਬੜਾ ਬਰਾਦਰ ਦੁਬਈ ਦੇ ਵਿੱਚ ਆ ਜਿਹਦੇ ਕੋਲ ਭੇਜੇ ਕੰਮ ਕਰਨ ਵਾਸਤੇ ਉਹਨੂੰ ਉਹਨੇ ਕਿਹਾ ਸੀ ਫੋਨ ਰੱਖ ਕੇ ਬਈ ਮੇਰਾ ਰੂਮ ਚੇਂਜ ਕਰ ਦੋ ਫਿਰ ਉੱਚ ਮੁੰਡੇ ਗਲਤ ਰਹਿ ਰਹੇ ਨੇ ਇੱਥੇ ਬਾਜੀ ਤੇ ਮੇਰੇ ਬਰਾਦਰ ਨੇ ਕਹੇ ਵੀ ਦੋ ਤਿੰਨ ਦਿਨ ਰਹਿ ਤਾ ਉੱਚ ਉਸ ਤੋਂ ਬਾਅਦ ਤਾਂ ਰੂਮ ਚੇਂਜ ਕਰ ਦਾਂਗੇ ਪਰ ਉਥੋਂ ਪਹਿਲਾਂ ਉਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਕਿਤੇ ਹੋਰ ਨਹੀਂ ਪਹਿਲਾਂ ਕਿਸੇ ਹੋਰ ਕੰਪਨੀ ਸੀਗਾ ਉੱਥੇ ਅੱਛਾ ਹਾਂਜੀ ਕਿੰਨਾ ਸਮਾਂ ਹੋਇਆ ਕੰਪਨੀ ਬਦਲਣ ਨੂੰ ਉਹ ਕੰਪਨੀ ਜਿੱਥੇ ਪਹਿਲਾਂ ਭੇਜਿਆ ਸੀ ਉੱਥੇ 7-8 ਮਹੀਨੇ ਰਿਹਾ ਨਵੀਂ ਕੰਪਨੀ ਤੇ ਹਾਂਜੀ ਇਹਨਾਂ ਮੁੰਡਿਆਂ ਦੇ ਰੰਦ ਨੂੰ ਕਿੰਨਾ ਸਮਾਂ ਹੋ ਗਿਆ ਇਹ ਮੁੰਡਿਆਂ ਰੰਦ ਨੂੰ ਸਿਰਫ 3 ਦਿਨ ਨੂੰ ਅਸੀਂ ਹੁਣ ਸਰ ਕੀ ਹੋਇਆ ਫੇਰ ਦੱਸੋ ਤਫਸੀਲ 3 ਦਿਨ ਬਾਅਦ ਜਾ ਕੇ ਸਾਨੂੰ ਕਈ ਦਿਨ ਬਾਅਦ ਪਤਾ ਲੱਗਿਆ ਕਿ ਹੁਣ ਜਦ ਬੰਦ ਆਣ ਲੱਗਾ ਮੁੰਡਿਆਂ ਨਾਲ ਕੋਈ ਬਹਿਸ ਤਾਂ ਤੇ ਸੇ ਸਾਨੂੰ ਉਹਨੇ ਮੁੰਡਿਆਂ ਨੂੰ ਫੋਨ ਕੀਤਾ ਦਰਬਾਰ ਜਿਉਂ ਹੁਣ ਇਸ ਟਾਈਮ ਜਿਹੜਾ ਤੁਹਾਡਾ ਬ੍ਰਦਰ ਕਿੱਥੇ ਆ ਉਹ ਅਟਮ ਜਮਾਨ ਜੇਲ੍ਹ ਵਿੱਚ ਸਰ ਉਹ ਕਿੰਨਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਕਰੀਬ ਨੂੰ 1.5 ਸਾਲ ਤਾਂ ਹੋ ਚੁੱਕੇ ਪਰ ਜੀ ਤੁਹਾਡੇ ਨਾਲ ਕਿਵੇਂ ਸੰਪਰਕ ਹੁੰਦਾ ਦਾ ਸਾਨੂੰ ਸਰ ਫੋਨ ਹੀ ਕਰ ਦਿੰਦੇ ਉਹ ਜੇਲ੍ਹ ਦੇ ਵਿੱਚ ਤੁਸੀਂ ਉਹਨਾਂ ਦੀ ਰਿਹਾਈ ਲਈ ਕਿਤੇ ਹੋਰ ਸੰਸਥਾ ਜਾਂ ਕਿਸੇ ਹੋਰ ਨਾਲ ਸੰਪਰਕ ਮੈਂ ਕਿਸੇ ਨਾਲ ਸੰਪਰਕ ਨਹੀਂ ਦਿੱਤਾ ਸੀ ਸਿਰਫ ਇੱਕ ਬਰਾਈ ਨੂੰ ਟਿੱਥੀ ਪਾਈ ਹੈ ਪਟਿਆਲੇ ਚ ਹੀ ਕਿ ਉਹ ਵਿਆਹਿਆ ਹੋਇਆ ਸੀਗਾ ਜਾਂ ਨਹੀਂ ਅਨਮੇੜ ਸਰ ਹਾਂ ਜੀ ਤੁਹਾਡੀ ਕੀ ਜਣਕੇ ਅਪੀਲ ਆ ਤੁਹਾਡੀ ਸਾਡੀ ਤਾਂ ਇਹ ਸਰਕਾਰਾਂ ਕੋਲ ਅਪੀਲ ਆ ਵੀ ਸਾਡੇ ਬੱਚ ਨੂੰ ਰਿਹਾ ਕਰਵਾਇ ਜਾਵੇ ਤੁਹਾਨੂੰ ਮਿਹਨਤ ਮੇਰੀ ਰਹਿਮਤ ਖੁਦਾ ਦੀ ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ ਪਤੀ ਪਤਨੀ ਚ ਝਗੜਾ ਸੌਤਨ ਦੁਸ਼ਮਣ ਤੋਂ ਛੁਟਕਾਰਾ ਤਲਾਕ ਕੇਸ ਵਿਦੇਸ਼ ਚ ਪੱਕਾ ਹੋਣਾ ਜਾਦੂ ਟੂੜੇ ਅਤੇ ਕੀਤੇ ਕਿਰਾਏ ਦਾ ਖਾਤਮਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ ਲਾਟਰੀ ਨੰਬਰ ਪਾਓ 649 ਹੋਵੇ ਚਾਰ ਲੋਟੋ ਬੈਕਸ ਪਿਆਰ ਚ ਤੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ ਗੁਰੂ ਰਹਿਮਤ ਜੀ 9872188593